ਤੁਸੀਂ ਦੇਖ ਰਹੇ ਹੋ hoshiarpurnews ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਪੰਜਾਬ ਭਰ ਦੇ ਵਿੱਚ ਬਾਰਿਸ਼ ਦੇ ਨਾਲ ਕਾਫੀ ਪਿੰਡਾਂ ਦੇ ਵਿੱਚ ਵੀ ਨੁਕਸਾਨ ਦੇਖਣ ਨੂੰ ਮਿਲਿਆ ਹੈ ਤੇ ਅਤੇ ਸ਼ਹਿਰਾਂ ਦੇ ਵਿੱਚ ਵੀ ਕਾਫੀ ਨੁਕਸਾਨ ਹੈ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ। ਤਾਂ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਮੁਹੱਲਾ ਘੰਟਾ ਘਰ ਵਿਖੇ ਮੌਜੂਦ ਹਾਂ, ਜਿੱਥੇ ਲਗਾਤਾਰ ਬਾਰਿਸ਼ ਪੈਣ ਦੇ ਕਾਰਨ ਘਰ ਦੀ ਜਿਹੜੀ ਕਿ ਛੱਤ ਹੈ ਉਸ ਦੇ ਬਾਲੇ ਹੇਠਾਂ ਵੱਲ ਨੂੰ ਡਿੱਗ ਪਏ ਨੇ। ਤਾਂ ਪ੍ਰਭੂ ਦੀ ਦਇਆ ਨਾਲ, ਭਗਵਾਨ ਜੀ ਦੀ ਦਇਆ ਦੇ ਨਾਲ ਜਿਹੜੀ ਕਿ ਇੱਕ ਬਚਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਹੈ। ਤਾਂ ਪਰਿਵਾਰ ਹੈ ਜੋ ਉਹ ਗਰੀਬ ਪਰਿਵਾਰ ਹੈ, ਉਹਨਾਂ ਵੱਲੋਂ ਮਦਦ ਦੀ ਗੁਹਾਰ ਜਿਹੜੀ ਕਿ ਲਗਾਈ ਜਾ ਰਹੀ ਹੈ। ਬਾਕੀ ਕੀ ਕੁਝ ਗੱਲਬਾਤ ਹੈ ਸਾਰੀ, ਉਹ ਵੀ ਅਸੀਂ ਜਾਣਦੇ ਹਾਂ। ਮੈਮ, ਕੀ ਨਾਮ ਹੈ ਜੀ ਤੁਹਾਡਾ?
ਸੁਮਨ।
ਮੈਮ, ਕੀ ਗੱਲਬਾਤ ਹੋਈ ਹੈ? ਤੁਹਾਡੇ ਘਰ ਦੇ ਜਿਹੜੇ ਕਿ ਬਾਲੇ ਨੇ ਉਹ ਨੀਚੇ ਗਿਰ ਗਏ, ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਸਰ 4 ਕੁ ਵਜੇ ਦੀ ਗੱਲ ਵਾ। 4 ਕੁ ਵਜੇ ਮੈਂ ਵਾਸ਼ਰੂਮ ਗਈ ਸੀਗੀ ਤੇ ਦੇਖਿਆ ਕਿ ਥੋੜ੍ਹੀ ਥੋੜ੍ਹੀ ਮਿੱਟੀ ਗਿਰਦੀ ਪਈ ਸੀਗੀ ਹਜੇ। ਜਿੱਦਾਂ ਮੈਂ ਅੰਦਰ ਗਈ ਆ ਤੇ ਮਤਲਬ ਸਾਰੀ ਛੱਤ ਗਿਰ ਗਈ ਤੇ ਸਾਰੇ ਦੌੜ ਕੇ ਬਾਹਰ ਨਿਕਲੇ, ਮਤਲਬ ਇੱਧਰ ਸਾਡੇ ਕਮਰੇ 'ਚ ਅਸੀਂ ਆ ਗਏ। ਇਹ ਕਿ ਪਰਮਾਤਮਾ ਨੇ ਬਹੁਤ ਸਾਡਾ ਬਚਾਅ ਕੀਤਾ, ਪਰਮਾਤਮਾ ਨੇ ਸਾਨੂੰ ਬਚਾ ਦਿੱਤਾ ਵਾ। ਦੇਖੋ, ਬੱਚੇ ਮੇਰੇ ਤਿੰਨ ਵਾ, ਘਰ ਵਾਲਾ ਮੇਰਾ ਹੈ ਨਹੀਂ ਆ। ਬਸ ਮੈਂ ਇਹ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਕਿ ਸਾਡੀ ਮਦਦ ਕੀਤੀ ਜਾਵੇ, ਅਸੀਂ ਬਹੁਤ ਗਰੀਬ ਪਰਿਵਾਰ ਆ।
ਇਹ ਮੈਡਮ, ਕਿੰਨਾ ਕੁ ਉੱਪਰਲੇ ਪਾਸਿਓਂ ਵੀ ਆਪਾਂ ਦੇਖ ਰਹੇ ਹਾਂ ਕਿ ਛੱਤ ਹੇਠਾਂ ਹੀ ਆਉਣ ਵਾਲੀ ਹੈ, ਤੇ ਇਹ ਕਿੰਨੇ ਕੀ ਕੁਝ ਕੀ ਇਹ ਹਾਲਾਤ ਨੇ ਜੀ?
ਬਹੁਤ ਮਾੜੇ ਹਾਲਾਤ ਆ ਸਰ। ਉੱਪਰ ਵੀ ਬੱਲੀ ਦਿੱਤੀ ਪਈ ਆ, ਉੱਪਰ ਵੀ ਛੱਤ ਸਾਡੀ ਗਿਰਨ ਵਾਲੀ ਆ ਛੱਤ ਸਾਡੀ।
ਉੱਤੇ ਵੀ ਉੱਧਰ ਵੀ ਛੱਤ।
ਬਸ ਇਹ ਰਿਕੁਐਸਟ ਹੈ ਕਿ ਸਾਡੀ ਮਦਦ ਕੀਤੀ ਜਾਵੇ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਅਸ਼ੋਕ ਕੁਮਾਰ ਜੀ।
ਸਰ, ਇਹ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਕੀ ਕੁਝ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਤਾਂ ਇੰਨਾ ਬਚਾਅ ਹੋ ਗਿਆ। ਮੇਰੇ ਸੀਗਾ ਛੋਟਾ ਭਰਾ ਸੀ, ਨਾਲ ਉਹਦੀ ਸੀਗੀ ਘਰ ਵਾਲੇ, ਤਾਂ ਉਹ ਮਿੱਟੀ ਨਾਲ ਪੂਰਾ ਦੱਬ ਹੋ ਗਏ ਸੀਗੇ। ਉੱਥੋਂ ਛੱਤ 4 ਵਜੇ ਦਾ ਟਾਈਮ ਸਵੇਰ ਦੇ ਤੜਕੇ ਦਾ, ਛੱਤ ਗਿਰੀ ਉਹਨਾਂ ਉੱਤੇ, ਦੱਬ ਹੋ ਗਏ, ਤਾਂ ਮਹਾਰਾਜ ਦਾ ਬਚਾਅ ਕੀਤਾ ਹੋਇਆ ਵੀ ਉਹਨਾਂ ਨੂੰ ਸਹੀ ਸਲਾਮਤ ਰੱਖਿਆ ਉਹਨਾਂ ਨੂੰ ਠੀਕ ਠਾਕ। ਬਾਕੀ ਸਾਡੀ ਸਰਕਾਰ ਮੂਹਰੇ ਇਹੀ ਬੇਨਤੀ ਕਰਦੇ, ਸਾਡਾ ਇੱਕ ਪ੍ਰਾਈਵੇਟ ਕੰਮ ਕਰਦੇ ਆ, ਠੀਕ ਨਾ ਜੀ, ਸਾਡਾ ਜਾਣੀ ਪ੍ਰਾਈਵੇਟ ਕੰਮ ਆ, ਸਾਡੇ ਕੋਲ ਇੰਨੀਆਂ ਹੈ ਨਹੀਂ ਬਣਾਉਣ ਨੂੰ, ਵੀ ਸਰਕਾਰ ਮੂਹਰੇ ਇਹੀ ਦੁਆ ਵਾ ਵੀ ਸਾਡੀ ਮਦਦ ਕੀਤੀ ਜਾਵੇ।
ਜੀ, ਫਿਲਹਾਲ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਧਿਆਨ ਦੇ ਵਿੱਚ ਲਿਆਂਦਾ ਹੈ ਜੀ ਮਾਮਲਾ ਜਾਂ ਕੋਈ ਪਹੁੰਚਿਆ ਹੈ ਇੱਥੇ?
ਨਹੀਂ, ਇੱਥੇ ਕੋਈ ਨਹੀਂ ਪਹੁੰਚੇ। ਸਾਡੇ ਜਿਹੜੇ ਇੱਥੇ ਦਾ MC ਹੈ ਨਾ ਜੀ, ਉਹ ਕਦੀ ਇੱਥੇ ਕਦੀ ਜ਼ਿੰਦਗੀ ਵੜਿਆ ਨਹੀਂ। ਜਦੋਂ ਦਾ ਜਿੱਤਿਆ ਮੁੜ ਕੇ ਇੱਥੇ ਵੜਿਆ ਨਹੀਂ ਉਹ, ਕਿਉਂਕਿ ਸਾਡੇ ਮੁਹੱਲੇ ਦੀਆਂ ਗਲੀਆਂ ਤੁਸੀਂ ਦੇਖ ਲਵੋ, ਸਾਰੀਆਂ ਟੁੱਟੀਆਂ ਪਈਆਂ ਵਾ। ਅਸੀਂ ਉਹਨੂੰ ਕਾਫੀ ਵਾਰੀ ਕਿਹਾ ਵਾ MC ਨੂੰ, ਪਰ ਉਹ ਨਹੀਂ ਮੰਨਦਾ, ਕਿਉਂਕਿ ਇਹ ਪਾਣੀ ਜਿਹੜਾ ਹੈ ਨਾ ਨੀਹਾਂ 'ਚ ਜਾਂਦਾ ਵਾ। ਇਹ ਜਿੰਨੇ ਬਾਰਿਸ਼ ਹੋ ਰਹੀ, ਸਾਰੀ ਰਾਤ ਬਾਰਿਸ਼ ਹੁੰਦੀ ਰਹੀ, ਸਾਡਾ ਮਕਾਨ ਇਸ ਕਾਰਨ ਗਿਰਿਆ, ਛੱਤਾਂ ਸਾਡੀਆਂ।
ਨਹੀਂ, ਹੁਣ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਰੱਖਦੇ ਹੋ?
ਅਸੀਂ ਤਾਂ ਇਹੀ ਬਸ ਸਾਡੀ ਮੰਗ ਆਈ ਵੀ ਸਾਡੇ ਮਦਦ ਕੀਤੀ ਜਾਵੇ।
ਬਸ ਸਰਕਾਰ ਮੂਹਰੇ ਸਾਡੀ ਇਹੀ ਆ ਵੀ ਸਾਡੀ ਮਦਦ ਕੀਤੀ। ਅਸੀਂ ਮਾਤੜ ਬੰਦੇ ਆ, ਪ੍ਰਾਈਵੇਟ ਸਾਡਾ ਕੰਮ ਆ ਵੀ ਇਸ ਕਾਰਨ ਸਾਡੀ ਸਰਕਾਰ ਮੂਹਰੇ ਦੁਆ ਇਹੀ ਆ ਵੀ ਸਾਡੀ ਮਦਦ ਕੀਤੀ ਜਾਵੇ।
ਹਾਂਜੀ ਸਰ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਚਿੰਟੂ ਹੰਸਾ।
ਸਰ, ਇਹ ਬੜੀ ਮੰਦਭਾਗੀ ਘਟਨਾ ਹੀ ਵਾਪਰੀ ਹੈ, ਇਸ ਨੂੰ ਲੈ ਕੇ ਕੀ ਕੁਝ ਕਹਿਣਾ ਚਾਹੋਗੇ ਕਿ ਹੱਲੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਜਾਂ ਉਹਨਾਂ ਦੇ ਧਿਆਨ ਦੇ ਵਿੱਚ ਤੁਸੀਂ ਮਾਮਲਾ ਲਿਆਂਦਾ ਹੈ ਜੀ?
ਐਕਚੁਅਲੀ ਭਾਜੀ, ਜਦੋਂ ਮੈਨੂੰ ਪਤਾ ਲੱਗਾ ਕਿ ਇੱਦਾਂ ਮਕਾਨ ਗਿਰ ਗਿਆ ਤੇ ਮੈਂ ਆਇਆ ਤੇ ਭਗਵਾਨ ਵਾਲਮੀਕੀ ਜੀ ਦੀ ਐਡੀ ਕਿਰਪਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਫਿਰ ਮੈਂ ਭਾਜੀ ਗੱਲ ਕੀਤੀ, ਮੇਰੇ ਦੋਸਤ ਆ, ਉਹਨਾਂ ਨੇ ਗੱਲ ਕੀਤੀ mla ਜਿੰਪਾ ਜੀ ਨਾਲ, ਉਹਨਾਂ ਨੇ ਪ੍ਰਸ਼ਾਸਨ ਨਾਲ ਗੱਲ ਕੀਤੀ ਆ ਤੇ ਉਹ ਆ ਰਹੇ ਆ ਦੁਪਹਿਰ ਤੱਕ। ਉਹ ਕਹਿੰਦੇ ਵੀ ਜੋ ਵੀ ਮਦਦ ਹੋਈ ਆਪਾਂ ਪਰਿਵਾਰ ਦੀ ਕਰਾਵਾਂਗੇ।
ਸੋ ਇਹ ਪਰਿਵਾਰਕ ਮੈਂਬਰ ਮੌਜੂਦ ਸੀਗੇ ਜਿਨ੍ਹਾਂ ਦੇ ਨਾਲ ਇਹ ਘਰ ਦੀ ਜਿਹੜੀ ਕਿ ਛੱਤ ਹੈ ਉਹ ਹੇਠਾਂ ਵੱਲ ਨੂੰ ਆ ਜਾਂਦੀ ਹੈ, ਤਾਂ ਬਚਾਅ ਇਸ ਹਾਦਸੇ ਦੇ ਵਿੱਚ ਰਿਹਾ ਹੈ। ਸੋ ਅਸੀਂ ਵੀ ਇੱਕ ਅਪੀਲ ਜਿਹੜੀ ਕਿ ਕਰਨਾ ਚਾਹਾਂਗੇ ਕਿ ਜਿਹੜੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਰਾਜਨੀਤਿਕ ਨੁਮਾਇੰਦੇ ਨੇ ਇੱਥੇ ਪਹੁੰਚਣਗੇ ਵੀ ਤਾਂ ਉਹਨਾਂ ਵੱਲੋਂ ਜ਼ਰੂਰ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਜਿਹੜੀ ਇਹ ਘਟਨਾ ਵਾਪਰੀ ਹੈ ਇਸ ਦੇ ਵਿੱਚ ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਦੇ ਵਿੱਚ ਕੋਈ ਨਾ ਕੋਈ ਮਦਦ ਮਿਲ ਸਕੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpurnews।
Inspiring innovation, GNA University. Inspiring.